ਦੋਸਤੋ, ਦੁਨੀਆ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੀ ਹੈ, ਡੁੱਬਦੇ ਨੂੰ ਕਿਹੜਾ ਪੁੱਛਦਾ ਆ। ਅੱਜ ਮੈਂ ਤੁਹਾਨੂੰ ਗੱਲ ਸੁਣਾਉਣ ਲੱਗਿਆ ਆ, ਅੱਜ ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣ ਲੱਗਿਆ ਧਰਮਿੰਦਰ ਤੇ ਹੇਮਾ ਮਾਲਿਨੀ ਦਾ, ਜਿਹੜਾ ਕਿ ਇੱਕ ਫਿਲਮ ਸੀ ਇਹਨਾਂ ਦੇ ਜਵਾਨੀ ਦੇ ਟਾਈਮ ਦੀ, ਜਦੋਂ ਇਹਨਾਂ ਦੀ ਪਿਆਰ ਦੀਆਂ ਪੀਂਘਾਂ ਚੱਲਦੀਆਂ ਸੀ ਧਰਮਿੰਦਰ ਤੇ ਹੇਮਾ ਮਾਲਿਨੀ ਦੀਆਂ। ਉਦੋਂ ਇਹਨਾਂ ਨੇ ਐਨ ਖੜੇ ਪੈਰ ਇੱਕ ਸੰਜੀਵ ਕੁਮਾਰ ਨੂੰ ਇੱਕ ਫਿਲਮ ਚੋਂ ਕਢਾਤਾ ਸੀਗਾ। ਤੇ ਉਹ ਕੀ ਸਰਕਮਸਟੈਂਸਸ ਬਣੇ ਸੀ, ਉਦੋਂ ਕੀ ਹੋਇਆ ਸੀ, ਕੀ ਕਿੱਸਾ ਹੋਇਆ ਸੀ, ਕੀ ਗੱਲਾਂ ਬਾਤਾਂ ਹੋਈਆਂ ਸੀ, ਕਿਉਂ ਕਢਾਇਆ ਸੀਗਾ, ਉਸ ਕਿੱਸੇ ਦੇ ਉੱਤੇ ਤੇ ਉਸ ਫਿਲਮ ਦੇ ਉੱਤੇ ਗੱਲਬਾਤ ਕਰਾਂਗੇ। ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਆਪਾਂ ਧਰਮਿੰਦਰ ਤੇ ਹੇਮਾ ਮਾਲਿਨੀ ਦੀ ਸਾਲ ਉੱਨੀ ਸੌ ਚੁਹੱਤਰ ਵਿੱਚ ਰਿਲੀਜ਼ ਹੋਈ ਦੋਸਤ ਫਿਲਮ ਦੀ ਗੱਲਬਾਤ ਕਰਾਂਗੇ। ਮੈਂ ਸਸਪੈਂਸ ਨਹੀਂ ਰੱਖਦਾ, ਫਿਲਮ ਤੁਹਾਨੂੰ ਦੱਸ ਦਿੰਦਾ, ਦੋਸਤ ਫਿਲਮ ਦੀ ਗੱਲਬਾਤ ਕਰਾਂਗੇ। ਤੇ ਠੀਕ ਹੈ ਵੀਰੇ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਸ਼ੁਰੂ ਕਰਦੇ ਹਾਂ ਧਰਮਿੰਦਰ ਤੇ ਹੇਮਾ ਮਾਲਿਨੀ ਦਾ ਉਹ ਕਿੱਸਾ ਜਦੋਂ ਇਹਨਾਂ ਨੇ ਸੰਜੀਵ ਕੁਮਾਰ ਨੂੰ ਫਿਲਮ ਚੋਂ ਬਾਹਰ ਕਢਾਤਾ ਸੀਗਾ। ਠੀਕ ਹੈ ਵੀਰੇ, ਸ਼ੁਰੂ ਕਰਦੇ ਹਾਂ। ਦੋਸਤੋ, ਦੋਸਤ ਫਿਲਮ ਦੇ ਵਿੱਚ ਧਰਮਿੰਦਰ, ਸ਼ਤਰੂਘਨ ਸਿਨਹਾ ਤੇ ਹੇਮਾ ਮਾਲਿਨੀ ਨੇ ਕੰਮ ਕੀਤਾ ਆ। ਅੱਜ ਤੁਸੀਂ ਸਾਰੇ ਜਣੇ ਸ਼ਤਰੂਘਨ ਸਿਨਹਾ ਨੂੰ ਉਸ ਫਿਲਮ ਦੇ ਵਿੱਚ ਦੇਖਦੇ ਹੋ, ਪਰ ਤੁਹਾਨੂੰ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਹੋਣਾ ਕਿ ਇਸ ਫਿਲਮ ਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਸੰਜੀਵ ਕੁਮਾਰ ਨੂੰ ਕਾਸਟ ਕੀਤਾ ਗਿਆ ਸੀਗਾ। ਤੇ ਅੱਜ ਕਰੀਬ ਕਰੀਬ ਇਕਵੰਜਾ ਸਾਲ ਹੋ ਗਏ ਫਿਲਮ ਨੂੰ ਰਿਲੀਜ਼ ਹੋਏ ਨੂੰ। ਤੇ ਰਜੇਸ਼ ਖੰਨਾ ਨੇ ਇਸ ਫਿਲਮ ਦਾ ਮਹੂਰਤ ਸ਼ਾਟ ਦਿੱਤਾ ਸੀ ਉੱਨੀ ਸੌ ਬਹੱਤਰ ਦੇ ਵਿੱਚ, ਇੱਕ ਜੂਨ ਦਾ ਤਰੀਕ ਸੀਗੀ ਉਹ, ਇੱਕ ਜੂਨ ਸਾਲ ਉੱਨੀ ਸੌ ਬਹੱਤਰ ਨੂੰ ਰਜੇਸ਼ ਖੰਨਾ ਨੇ ਇਸ ਫਿਲਮ ਦਾ ਮਹੂਰਤ ਸ਼ਾਟ ਦਿੱਤਾ ਸੀ, ਜਦ ਕਿ ਰਜੇਸ਼ ਖੰਨਾ ਸਭ ਤੋਂ ਵੱਡਾ ਕੰਪੀਟੀਟਰ ਸੀ ਉਸ ਦਿਨਾਂ ਦੇ ਵਿੱਚ ਧਰਮਿੰਦਰ ਦਾ। ਤੇ ਜੇ ਆਪਾਂ ਅੱਗੇ ਗੱਲ ਕਰੀਏ ਤਾਂ ਸ਼ਤਰੂਘਨ ਸਿਨਹਾ ਨੂੰ ਇਸ ਫਿਲਮ 'ਚ ਲਿੱਤਾ ਗਿਆ ਸੀ। ਸ਼ਤਰੂਘਨ ਸਿਨਹਾ ਕੌਣ ਸੀ? ਉਹ ਸੀ ਧਰਮਿੰਦਰ ਦਾ ਖਾਸ ਦੋਸਤ, ਜਿਹੜਾ ਕਿ ਪਹਿਲੇ ਦਿਨ ਤੋਂ ਧਰਮਿੰਦਰ ਦੇ ਨਾਲ ਜਿਵੇਂ ਕਹਿੰਦੇ ਨੇ ਖੜਾ ਆ, ਅੱਜ ਤੱਕ ਵੀ ਉਹਨਾਂ ਦੀਆਂ ਗੱਲਾਂ ਬਾਤਾਂ ਆਉਂਦੀਆਂ ਨੇ। ਹੁਣ ਗੱਲ ਆਉਂਦੀ ਆ ਵੀ ਜਦੋਂ ਸੰਜੀਵ ਕੁਮਾਰ ਨੂੰ ਇਸ ਫਿਲਮ ਦੇ ਵਿੱਚ ਪਹਿਲਾਂ ਮੇਕਰਸ ਨੇ ਕਾਸਟ ਕਰ ਲਿਆ ਸੀ, ਪਹਿਲੀ ਪਸੰਦ ਇਸ ਰੋਲ ਵਾਸਤੇ ਸੰਜੀਵ ਕੁਮਾਰ ਹੀ ਸੀਗਾ, ਪਰ ਜਦੋਂ ਹੇਮਾ ਮਾਲਿਨੀ ਐਂਟਰ ਹੁੰਦੀ ਹੈ ਇਸ ਫਿਲਮ ਦੇ ਵਿੱਚ ਤਾਂ ਉਹ ਖਿਝ ਜਾਂਦੀ ਹੈ ਇਸ ਚੀਜ਼ ਤੋਂ, ਉਹ ਸੰਜੀਵ ਕੁਮਾਰ ਨੂੰ ਬਾਹਰ ਕਢਾ ਦਿੰਦੀ ਆ ਤੇ ਧਰਮਿੰਦਰ ਦਾ ਖਾਸ ਦੋਸਤ ਜਿਹੜਾ ਸ਼ਤਰੂਘਨ ਸਿਨਹਾ ਉਹਨੂੰ ਲੈ ਲੈਂਦੀ ਆ, ਔਰ ਧਰਮਿੰਦਰ ਵੀ ਇਸ ਮਸਲੇ ਤੇ ਚੁੱਪੇ ਰਹਿੰਦਾ ਫਿਰ। ਪਰ ਹੋਇਆ ਕੀ ਸੀਗਾ, ਇਸ ਤੋਂ ਪਹਿਲਾਂ ਇੱਕ ਫਿਲਮ ਰਿਲੀਜ਼ ਹੋਈ ਸੀਗੀ ਚੁਹੱਤਰ ਚ, ਦੋਸਤ ਰਿਲੀਜ਼ ਹੋਈ ਸੀ, ਉਸ ਤੋਂ ਪਹਿਲਾਂ ਫਿਲਮ ਰਿਲੀਜ਼ ਹੋਈ ਸੀ, ਉਹਦਾ ਨਾਮ ਸੀ ਸੀਤਾ ਔਰ ਗੀਤਾ। ਸੀਤਾ ਔਰ ਗੀਤਾ ਫਿਲਮ ਦੇ ਵਿੱਚ ਧਰਮਿੰਦਰ ਤੇ ਸੰਜੀਵ ਕੁਮਾਰ ਦੀ ਜੋੜੀ ਸੀਗੀ, ਉਹਦੇ ਵਿੱਚ ਹੇਮਾ ਮਾਲਿਨੀ ਡਬਲ ਰੋਲ ਦੇ ਵਿੱਚ ਸੀਗੀ। ਉਸ ਟਾਈਮ ਸੁਰਖੀਆਂ ਇਹ ਸੀਗੀਆਂ ਕਿ ਬਈ ਹੇਮਾ ਮਾਲਿਨੀ ਨੂੰ ਸੰਜੀਵ ਕੁਮਾਰ ਨੇ ਸੀਤਾ ਔਰ ਗੀਤਾ ਸੈੱਟ ਦੇ ਉੱਤੇ ਪ੍ਰਪੋਜ਼ ਕੀਤਾ ਆ ਵਿਆਹ ਕਰਨ ਲਈ। ਉੱਥੇ ਉਹਨੇ ਕਿਹਾ ਸੀ ਪਿਆਰ ਕਰਦਾ ਮੈਂ, ਉਹਦੇ ਨਾਲ ਵਿਆਹ ਕਰਾਉਣਾ, ਪਰ ਹੇਮਾ ਮਾਲਿਨੀ ਨੇ ਬੜੀ ਬੇਦਰਦੀ ਨਾਲ ਉਹ ਜਵਾਬ ਦੇ ਦਿੱਤਾ ਸੀ ਸੰਜੀਵ ਕੁਮਾਰ ਨੂੰ। ਸੰਜੀਵ ਕੁਮਾਰ ਦਾ ਦਿਲ ਟੁੱਟ ਗਿਆ, ਪਰ ਉਹ ਪ੍ਰੋਫੈਸ਼ਨਲੀ ਬੰਦਾ ਠੀਕ ਸੀਗਾ। ਪ੍ਰੋਫੈਸ਼ਨਲੀ ਮਤਲਬ ਉਹ ਜਿੱਥੇ ਵੀ ਫਿਲਮ ਦਾ ਰੋਲ ਮਿਲਦਾ ਸੀ, ਉਹ ਕਰਨ ਲਈ ਜਾਂਦਾ ਸੀ ਉੱਥੇ, ਚਾਹੇ ਹੇਮਾ ਮਾਲਿਨੀ ਹੋਵੇ, ਚਾਹੇ ਕੋਈ ਵੀ ਹੋਵੇ। ਪਰ ਹੇਮਾ ਮਾਲਿਨੀ ਨੂੰ ਇਹ ਸੀਗਾ ਕਿ ਵੀ ਹੁਣ ਉਹੀ ਸਿਚੁਏਸ਼ਨ ਜਿਹੜੀ ਕਿ ਸੀਤਾ ਔਰ ਗੀਤਾ ਸੈੱਟ ਦੇ ਉੱਤੇ ਸੀਗੀ, ਉਹੀ ਸਿਚੁਏਸ਼ਨ ਫਿਰ ਬਣੂਗੀ, ਕਿਉਂਕਿ ਸ਼ਤਰੂਘਨ ਸਿਨਹਾ ਦਾ ਖਾਸ ਰੋਲ ਸੀਗਾ ਦੋਸਤ ਫਿਲਮ ਦੇ ਵਿੱਚ ਤੇ ਉਹਦੇ ਕਈ ਸੀਨ ਸੀਗੇ ਜਿਹੜੇ ਕਿ ਹੇਮਾ ਮਾਲਿਨੀ ਦੇ ਨਾਲ ਸੀਗੇ, ਉਦਾਂ ਹੀ ਸੀਨ ਸੀਗੇ ਜਿਵੇਂ ਸੀਤਾ ਔਰ ਗੀਤਾ ਫਿਲਮ ਦੇ ਵਿੱਚ ਸੀਗੇ। ਉਹ ਇਸ ਕਰਕੇ ਇਹਨੇ ਮਤਲਬ ਕਢਾ ਕੇ ਸ਼ਤਰੂਘਨ ਸਿਨਹਾ ਨੂੰ ਲੈ ਲਿਆ। ਪਰ ਮੈਂ ਤੁਹਾਨੂੰ ਇੱਥੇ ਗੱਲ ਇੱਕ ਹੋਰ ਟੋਕਦਾ, ਉਸ ਤੋਂ ਬਾਅਦ ਐ ਨਹੀਂ ਹੈਗਾ ਵੀ ਕੰਮ ਨਹੀਂ ਕੀਤਾ ਹੈਗਾ ਹੇਮਾ ਮਾਲਿਨੀ ਨੇ। ਹੇਮਾ ਮਾਲਿਨੀ ਨੇ ਸ਼ਤਰੂਘਨ ਸਿਨਹਾ ਦੇ ਨਾਲ ਕੰਮ ਕੀਤਾ ਦੁਬਾਰਾ ਤੇ ਫਿਰ ਉੱਨੀ ਸੌ ਪਝੱਤਰ ਦੇ ਵਿੱਚ ਸਾਲ ਬਾਅਦ ਇਹ ਸ਼ੋਲੇ ਫਿਲਮ 'ਚ ਸ਼ੋਲੇ ਫਿਲਮ 'ਚ ਹੇਮਾ ਮਾਲਿਨੀ ਨੂੰ ਕੋਈ ਦਿੱਕਤ ਨਹੀਂ ਆਈ। ਇਹ ਕਿਉਂ ਨਹੀਂ ਦਿੱਕਤ ਆਈ? ਕਿਉਂਕਿ ਉਹਦੇ ਵਿੱਚ ਸ਼ੋਲੇ ਫਿਲਮ 'ਚ ਸੰਜੀਵ ਕੁਮਾਰ ਦੇ ਹੱਥ ਸੀ, ਉਹ ਵੱਡੇ ਹੱਥਾਂ ਵਾਲਾ ਠਾਕੁਰ ਸੀਗਾ ਉਹ 'ਚ, ਉਹਦੇ ਹੱਥ ਹੈ ਨਹੀਂ ਫਿਲਮ ਦੇ ਵਿੱਚ ਤਾਂ, ਔਰ ਹੱਥ ਵੀ ਹੈ ਨਹੀਂ ਸੀਗੇ ਤੇ ਸੀਨ ਵੀ ਕੋਈ ਹੈ ਨਹੀਂ ਸੀ ਖਾਸ, ਕੋਈ ਐਡਾ ਸੀਨ, ਕੋਈ ਇੱਕ ਮਾੜਾ ਮੋਟਾ ਸੀਨ ਹੋਊਗਾ ਜੇ ਹੋਊਗਾ, ਨਹੀਂ ਤਾਂ ਸ਼ੋਲੇ ਫਿਲਮ 'ਚ ਸੰਜੀਵ ਕੁਮਾਰ ਦਾ ਤੇ ਹੇਮਾ ਮਾਲਿਨੀ ਦਾ ਕੋਈ ਖਾਸ ਸੀਨ ਹੈ ਨਹੀਂਗੇ ਨੇੜੇ ਵਾਲੇ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਜਾਣ ਲੱਗਿਆ, ਇੱਕ ਗੱਲ ਹੋਰ ਇਹ ਵੀ ਆ ਕਿ ਵੀ ਇਹ ਹੇਮਾ ਮਾਲਿਨੀ ਵੀ ਇਸ ਫਿਲਮ ਦੇ ਵਿੱਚ ਹੈ ਨਹੀਂ ਸੀਗੀ। ਸਾਰਾ ਕੁਛ ਹੇਮਾ ਮਾਲਿਨੀ ਦੇ ਆਉਣ ਤੋਂ ਬਾਅਦ ਸ਼ੁਰੂ ਹੋਇਆ, ਪਰ ਹੇਮਾ ਮਾਲਿਨੀ ਵੀ ਇਸ ਫਿਲਮ ਦੇ ਵਿੱਚ ਹੈ ਨਹੀਂ ਸੀ। ਇਸ ਤੋਂ ਪਹਿਲਾਂ ਇਸ ਦੋਸਤ ਫਿਲਮ ਦੇ ਵਿੱਚ ਜਿਹੜੀ ਹੇਮਾ ਮਾਲਿਨੀ ਦਾ ਰੋਲ ਆ, ਉਹਦੇ ਵਾਸਤੇ ਪਹਿਲਾਂ ਪ੍ਰਵੀਨ ਬੌਬੀ ਨੂੰ ਸਾਈਨ ਕੀਤਾ ਹੋਇਆ ਸੀ ਤੇ ਸ਼ੂਟਿੰਗ ਵਾਲੇ ਦਿਨ ਤੱਕ ਪ੍ਰਵੀਨ ਬੌਬੀ ਨੂੰ ਪਤਾ ਨਹੀਂ ਸੀਗਾ। ਉਹਨੂੰ ਐਂ ਸੀਗਾ ਕਿ ਮੈਂ ਇਸ ਫਿਲਮ ਦੇ ਵਿੱਚ ਹੈਗੀ ਆ, ਸਾਈਨ ਕੀਤੀ ਹੋਈ ਹੈ ਫਿਲਮ। ਜਦੋਂ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਗਈ, ਉਹਨੂੰ ਚੌਥੇ ਪੰਜਵੇਂ ਦਿਨ ਜਾ ਕੇ ਕਿਤੇ ਜਾ ਕੇ ਪਤਾ ਲੱਗਿਆ ਪ੍ਰਵੀਨ ਬੌਬੀ ਨੂੰ ਕਿ ਵੀ ਹੇਮਾ ਮਾਲਿਨੀ ਫਿਲਮ 'ਚ ਸਾਈਨ ਕਰ ਲਈ, ਮੈਂ ਫਿਲਮ ਦੇ ਵਿੱਚ ਹੀ ਹੈ ਨਹੀਂ। ਵਿਚਾਰੀ ਉਹ ਮੇਕਰਾਂ ਨਾਲ ਬਹੁਤ ਲੜੀ ਆ। ਪਰ ਇਹ ਚੇਂਜ ਹੁੰਦਾ ਰਹਿੰਦਾ ਆ। ਉਹਨਾਂ ਨੇ ਲਿੱਤਾ ਕਿਉਂ ਸੀਗਾ? ਇੱਕ ਤਾਂ ਮੇਕਰਾਂ ਨੇ ਹੇਮਾ ਮਾਲਿਨੀ ਨੂੰ ਲਿੱਤਾ ਕਿਉਂ ਸੀਗਾ? ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਵੀ ਉਸ ਟਾਈਮ ਧਰਮਿੰਦਰ ਤੇ ਹੇਮਾ ਮਾਲਿਨੀ ਦੀ ਪਿਆਰ ਦੀਆਂ ਪੀਂਘਾਂ ਦੇ ਜਿਹੜੇ ਕਿੱਸੇ ਸੀਗੇ ਬੜੇ ਮਸ਼ਹੂਰ ਸੀਗੇ, ਅਖਬਾਰਾਂ 'ਚ, ਮੈਗਜ਼ੀਨਾਂ 'ਚ ਇਹਨਾਂ ਦੋਵਾਂ ਦੀਆਂ ਖਬਰਾਂ ਹੀ ਛਪਦੀਆਂ ਸੀ। ਦੂਸਰੇ ਪਾਸੇ ਇਹਨਾਂ ਦੋਨਾਂ ਦੀ ਜੋੜੀ ਦੀਆਂ ਫਿਲਮਾਂ ਧੂਮ ਮਚਾ ਰਹੀਆਂ ਸੀ, ਬੰਬ ਸੀਗੀਆਂ। ਤੁਮ ਹਸੀਨ ਮੈਂ ਜਵਾਨ, ਨਇਆ ਜ਼ਮਾਨਾ, ਸ਼ਰਾਫਤ, ਰਾਜਾ ਜਾਨੀ, ਸੀਤਾ ਔਰ ਗੀਤਾ ਤੇ ਖਾਸ ਕਰਕੇ ਜੁਗਨੂ ਫਿਲਮ। ਇਹ ਫਿਲਮਾਂ ਜਿਹੜੀਆਂ ਸੀਗੀਆਂ ਨਾ, ਲਾਈਨ ਬੰਨ੍ਹ ਕੇ ਇਹ ਜੋੜੀ ਦੀਆਂ ਫਿਲਮਾਂ ਹਿੱਟ ਚੱਲ ਰਹੀਆਂ ਸੀ। ਤੇ ਦੂਸਰੇ ਪਾਸੇ ਜਦੋਂ ਪ੍ਰਵੀਨ ਬਾਬੀ ਨੂੰ ਰਿਹਾ ਪਤਾ ਲੱਗਿਆ, ਉਹ ਵਿਚਾਰੀ ਕਲਪੀ ਬੜੀ, ਪਰ ਕੁਝ ਹੋ ਨਹੀਂ ਸੀ ਸਕਦਾ। ਜਿਨ੍ਹਾਂ ਦੀ ਚੜ੍ਹਾਈ ਆ, ਜਿਨ੍ਹਾਂ ਦੇ ਨਾਂ ਤੇ ਦੁਨੀਆ ਪੂਜਦੀ ਪਈ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਹੀ ਲਿੱਤਾ ਜਾਂਦਾ। ਇਹ ਇਹ ਇੰਡਸਟਰੀ ਉਹ ਇਹੋ ਜਿਹੀ ਆ। ਠੀਕ ਆ ਦੋਸਤੋ, ਅੱਜ ਦੇ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ। ਜੇ ਇਹੋ ਜਿਹੇ ਕਿੱਸੇ ਹੋਰ ਫਿਲਮਾਂ ਫਿਲਮਾਂ ਵਾਲੇ ਸੁਣਨੇ ਚਾਹੁੰਦੇ ਹੋ ਯਾਰ, ਸਬਸਕ੍ਰਾਈਬ ਕਰ ਦਿਓ ਮੇਰਾ ਵੀ ਚੈਨਲ। ਠੀਕ ਹੈ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।